ਜਾਣੀ ਮਾਲ ਵਿਭਾਗ ਦੇ ਵਿੱਚ ਇੰਨੀ ਹਿਲਜੁਲ ਕਦੇ ਨਹੀਂ ਹੋਈ ਤੇ ਇੱਕ ਦਿਨ ਦੇ ਵਿੱਚ ਵਿੱਚ ਕਦੇ ਹੜਤਾਲ ਵੀ ਨਹੀਂ ਵਾਪਸ ਹੋਈ।
ਪਹਿਲਾ ਸੁਨੇਹਾ ਇਹ ਗਿਆ ਕਿ ਵੀ ਸਰਕਾਰ ਜੇ ਸਖਤੀ ਕਰਨ ਤੇ ਆਵੇ ਤਾਂ ਉਹ ਕਰ ਸਕਦੀ।
ਕਹਿੰਦੇ ਆ ਕਿ ਜਦੋਂ ਇਹ ਬਦਲੀਆਂ ਕੀਤੀਆਂ ਗਈਆਂ, ਕਈ ਵੀਆਈਪੀ ਵੀ ਸੀ ਜਿਹਨਾਂ ਨੂੰ ਹੁੰਦਾ ਕਿ ਆਪਣੇ ਤਾਂ ਹੈਗੇ ਭਾਜੀ ਹੁਣੀ ਸਰਕਾਰ 'ਚ ਨੇ, ਉਹ ਵੀ ਡੇਢ ਡੇਢ ਸੌ ਕਿਲੋਮੀਟਰ ਦੂਰ ਚੱਕ ਕੇ ਮਾਰੇ। ਕਿ ਇੱਕ ਬੰਦੇ ਦੇ ਟਿੱਪਣੀ ਸੀ ਆਪਣੇ ਪ੍ਰੋਗਰਾਮ, ਕਹਿੰਦੇ ਜੇ ਹਫਤਾ ਹੋ ਗਿਆ ਰਜਿਸਟਰੀ ਹੁੰਦੀ ਨਹੀਂ, ਹੁਣ ਹੋਈ ਆ। ਹੁਣ ਸ਼ਾਇਦ ਡਰ ਲੱਗਾ ਉਹ ਸਾਰਿਆਂ ਨੂੰ ਕਿ ਭਾਈ ਅਗਲੇ ਆਣ ਕੇ ਪੁੱਛ ਗਿੱਛ ਲੈਣਗੇ। ਰਜਿਸਟਰੀਆਂ ਹੋਣ ਲੱਗ ਪਈਆਂ, ਤਹਿਸੀਲਦਾਰ ਸਾਹਿਬ ਦੇ ਪਿੱਛੇ ਖੜ ਕੇ ਜਾਂ ਕਾਨੂੰਗੋ ਸਾਹਿਬ ਦੇ ਪਿੱਛੇ ਖੜ ਕੇ ਫੋਟੋ ਹੋਣ ਲੱਗ ਪਈਆਂ। ਉਹਦੇ ਤੋਂ ਬਾਅਦ ਫੀਸ ਜਮ੍ਹਾਂ ਕਰਾਉਣੀ ਹੁੰਦੀ ਆ, ਮੋਹਰਾਂ ਲੱਗ ਕੇ ਫਿਰ ਇੱਕ ਰਜਿਸਟਰੀ ਤੁਹਾਨੂੰ ਮਿਲ ਜਾਂਦੀ ਹੈ। ਇੱਦਾਂ ਹੀ ਹੁੰਦਾ ਨਾ।
ਹੂੰ
ਹੁਣ ਜਿਹੜੇ ਅਫਸਰ ਨੇ ਮਾਲ ਵਿਭਾਗ ਦੇ, ਉਹ ਕਹਿੰਦੇ ਜੀ ਅਸੀਂ ਵਾਪਸ ਆ ਗਏ, ਅਸੀਂ ਲੋਕ ਹਿੱਤ ਨੂੰ ਦੇਖਦੇ ਹੋਏ ਆਪਣੀ ਸਮੂਹਿਕ ਹੜਤਾਲ ਜਿਹੜੀ ਉਹ ਵਾਪਸ ਲੈਂਦੇ ਹਾਂ, ਅਸੀਂ ਤਾਂ ਕਰ ਰਹੇ ਹਾਂ ਜੀ ਕੰਮ। ਚੌਦਾਂ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਸਸਪੈਂਡ ਕੀਤੇ ਸੀ, ਦੋ ਸੌ ਪੈਂਤੀਆਂ ਦੀਆਂ ਬਦਲੀ ਕੀਤੀਆਂ। ਮੇਰਾ ਖਿਆਲ ਜਿਹੜਾ ਮੋਹਾਲੀ ਵਾਲਾ ਉਹਨੂੰ ਬੰਦੇ ਨੂੰ ਦੋ ਸੌ ਕਿਲੋਮੀਟਰ ਲਾਇਆ, ਜਾਣੀ ਜਿਹੜਾ ਬੰਦਾ ਅੰਮ੍ਰਿਤਸਰ ਵਾਲਾ ਚੱਲ ਫਿਰੋਜ਼ਪੁਰ, ਫਿਰੋਜ਼ਪੁਰ ਵਾਲਾ ਚੱਲ ਪਠਾਨਕੋਟ, ਇੱਦਾਂ ਚੱਲਿਆ ਕੰਮ, ਜਾਣੀ ਸ਼ਾਇਦ ਹੀ ਕੋਈ ਛੱਡਿਆ। ਕਹਿੰਦੇ ਆ ਕਿ ਜਦੋਂ ਇਹ ਬਦਲੀਆਂ ਕੀਤੀਆਂ ਗਈਆਂ, ਕਈ ਵੀਆਈਪੀ ਵੀ ਸੀ ਜਿਹਨਾਂ ਨੂੰ ਹੁੰਦਾ ਕਿ ਆਪਣੇ ਤਾਂ ਹੈਗੇ ਭਾਜੀ ਹੁਣੀ ਸਰਕਾਰ 'ਚ ਨੇ, ਉਹ ਵੀ ਡੇਢ ਡੇਢ ਸੌ ਕਿਲੋਮੀਟਰ ਦੂਰ ਚੱਕ ਕੇ ਮਾਰੇ। ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹਿਤਾ ਕਿ ਤੁਸੀਂ ਦੇਖਣਾ ਇਹਨੂੰ ਤੋਂ ਰਜਿਸਟਰੀਆਂ ਕਰਾਉਣੀਆਂ ਵੀ ਹੈ ਕਿ ਨਹੀਂ ਕਰਾਉਣੀਆਂ, ਨਹੀਂ ਤੇ ਇਹਨੂੰ ਤੋਂ ਹੋਰ ਕੰਮ ਕਰਾਓ, ਰਜਿਸਟਰੀਆਂ ਨੂੰ ਕਾਨੂੰਨ ਰੱਖ ਲਓ।
ਹੂੰ
ਜਾਣੀ ਮਾਲ ਵਿਭਾਗ ਦੇ ਵਿੱਚ ਇੰਨੀ ਹਿਲਜੁਲ ਕਦੇ ਨਹੀਂ ਹੋਈ ਤੇ ਇੱਕ ਦਿਨ ਦੇ ਵਿੱਚ ਵਿੱਚ ਕਦੇ ਹੜਤਾਲ ਵੀ ਨਹੀਂ ਵਾਪਸ ਹੋਈ। ਹੁਣ ਕੀ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਬੰਦ ਹੋ ਜਾਊਗਾ? ਕੀ ਨਵੇਂ ਜਿਹੜੇ ਰਜਿਸਟਰੀ ਕਰਨ ਵਾਲੇ ਆ ਉਹ ਸਾਵਿਆਂ ਦੇ ਵਿੱਚ ਰਜਿਸਟਰੀਆਂ ਕਰਨ ਲੱਗ ਪੈਣਗੇ? ਕੀ ਆਮ ਲੋਕਾਂ ਦੀ ਖੱਜਲ ਖੁਆਰੀ ਬੰਦ ਹੋ ਜੂ? ਅਸੀਂ ਤਾਂ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਹਫ਼ਤੇ ਹੀ ਦੋ ਦਿਨ ਤੁਸੀਂ ਗੇੜਾ ਰੱਖਿਆ ਕਰੋ ਤੇ ਵੱਖਰੀਆਂ ਵੱਖਰੀਆਂ ਤਹਿਸੀਲਾਂ 'ਚ ਗੇੜਾ ਰੱਖਿਆ ਕਰੋ। ਅਚਾਨਕ ਗਏ ਉੱਥੇ ਜਾ ਕੇ ਲੋਕਾਂ ਨੂੰ ਪੁੱਛਿਆ, ਕਿਉਂਕਿ ਇੱਕ ਬੰਦੇ ਦੇ ਟਿੱਪਣੀ ਸੀ ਆਪਣੇ ਪ੍ਰੋਗਰਾਮ, ਕਹਿੰਦੇ ਜੇ ਹਫ਼ਤਾ ਹੋ ਗਿਆ ਰਜਿਸਟਰੀ ਹੁੰਦੀ ਨਹੀਂ, ਹੁਣ ਹੋਈ ਆ।
ਹੂੰ
ਹੁਣ ਸ਼ਾਇਦ ਡਰ ਲੱਗਾ ਉਹ ਸਾਰਿਆਂ ਨੂੰ ਕਿ ਭਾਈ ਅਗਲੇ ਆਣ ਕੇ ਪੁੱਛ ਗਿੱਛ ਲੈਣਗੇ। ਹੋ ਸਕਦਾ ਕਿ ਲੋਕਾਂ ਦੇ ਅੱਧੇ ਕੰਮ ਵੈਸੇ ਹੀ ਹੋਣ ਲੱਗ ਪੈਣ, ਤਾਂ ਜੇ ਵੈਸੇ ਹੀ ਹੋਣ ਲੱਗ ਪੈਣਗੇ ਤਾਂ ਲੋਕਾਂ ਨੂੰ ਫਿਰ ਤੰਗੀ ਪਰੇਸ਼ਾਨੀ ਕੀ ਹੈ
ਉਹ WhatsApp ਇੱਕ ਗੱਲ ਤੇ ਆ, ਦੋ ਤਰ੍ਹਾਂ ਦੇ ਸੁਨੇਹੇ ਗਏ।
ਜੀ?
ਪਹਿਲਾ ਸੁਨੇਹਾ ਇਹ ਗਿਆ ਕਿ ਵੀ ਸਰਕਾਰ ਜੇ ਸਖਤੀ ਕਰਨ ਤੇ ਆਵੇ ਤਾਂ ਉਹ ਕਰ ਸਕਦੀ।
ਹੂੰ
ਦੂਜਾ ਸੁਨੇਹਾ ਇਹ ਗਿਆ ਕਿ ਵੀ ਜੇ ਲੋਕ ਨੇ ਤੇ ਉਹ ਸੱਚੀ ਮੁੱਚੀ ਤੰਗ ਨੇ, ਕਿਉਂਕਿ ਜੇ ਉਹਨਾਂ ਨੇ ਮੰਨ ਲਓ ਵੀ ਕੱਲ ਕਲਮ ਛੋੜ ਕੰਮ ਛੋੜ ਜੋ ਵੀ ਕਰਤਾ ਸੀ, ਲੋਕਾਂ ਨੂੰ ਉਹਨਾਂ ਦੇ ਹੱਕ 'ਚ ਆਉਣਾ ਚਾਹੀਦਾ ਸੀ ਵੀ ਨਾ ਬਈ ਧੱਕਾ ਕਿਉਂ ਕਰਦੇ ਤੁਸੀਂ, ਕੋਈ ਉਹਨਾਂ ਦੇ ਹੱਕ 'ਚ ਨਹੀਂ ਆਇਆ। ਜੇ ਇੰਨੇ ਵੱਡੇ ਪੱਧਰ ਦੇ ਉੱਪਰ ਬਦਲੀਆਂ ਹੋ ਗਈਆਂ, ਮੰਨ ਲਓ ਵੀ ਡੇਢ ਸੌ ਦੋ ਸੌ, ਆਪਾਂ ਐਂ ਕਹਿ ਲਈਏ ਵੀ ਪੰਜਾਬ ਦੀ ਇੱਕ ਨੁੱਕਰ ਤੋਂ ਦੂਜੀ ਨੁੱਕਰ 'ਚ ਬਦਲੀ ਹੋ ਗਈ, ਇਹ ਲੋਕ ਸੜਕਾਂ ਡੱਕ ਲੈਂਦੇ ਆਣਗੇ ਵੀ ਇੱਦਾਂ ਕਿੱਦਾਂ ਯਾਰ, ਸਾਡੇ ਜਨਾਬ ਮਤਲਬ ਬਹੁਤ ਚੰਗੇ ਪਿਆਰੇ ਸੀ, ਤੁਸੀਂ ਇੱਦਾਂ ਕਿੱਦਾਂ ਬਦਲੀ ਕਰ ਸਕਦੇ,
ਕਈ ਟੀਚਰ ਹੁੰਦੇ ਨਹੀਂ ਜਾਣ ਦਿੰਦੇ ਉਹਨਾਂ ਨੂੰ, ਸਰਕਾਰੀ ਅਧਿਆਪਕਾਂ ਨੂੰ, ਗੇਟਾਂ ਨੂੰ ਤਾਲੇ ਲਾਉਂਦੇ ਲੋਕ ਜੀ।
ਹੈ ਨਾ? ਅਬ ਕੋਈ ਨਹੀਂ ਆਇਆ। ਇਹਦਾ ਮਤਲਬ ਇਹ ਹੋ ਗਿਆ ਵੀ ਇੱਕ ਚੀਜ਼ ਤੇ ਕਲੀਅਰ ਹੋ ਗਈ ਵੀ ਇਹ ਕੁਛ ਸੀਗਾ ਜਿਹੜਾ ਠੀਕ ਨਹੀਂ ਸੀ ਤੇ ਜਿਹਨੂੰ ਕਰਨ ਦੀ ਲੋੜ ਆ। ਹੁਣ ਗਾ
ਨਹੀਂ, ਇਹ ਕੁਛ ਸੀਗਾ ਨਹੀਂ, ਇਹ ਕੁਛ ਹੈ।
ਨਹੀਂ, ਉਹ ਆਂਹਦੇ ਅਸੀਂ ਕਰਤਾ ਆਪਣੇ ਨੂੰ ਠੀਕ।
ਅੱਛਾ ਕਰਦਾ।